ਅੱਜ ਭਵਾਨੀਗੜ੍ਹ ਸੰਯੁਕਤ ਕਿਸਾਨ ਮੋਰਚੇ ਦੇ ਸੱਦੇ ਤੇ ਭਵਾਨੀਗੜ੍ਹ ਨੈਸ਼ਨਲ ਹਾਈਵੇ ਨੂੰ ਕੀਤਾ ਜਾਮ। ਅੱਜ ਦਿੱਲੀ ਕਿਸਾਨ ਅੰਦੋਲਨ ਦੌਰਾਨ ਕੇਂਦਰ ਸਰਕਾਰ ਵੱਲੋਂ ਮੰਨੀਆਂ ਗਈਆਂ ਮੰਗਾਂ ਨੂੰ ਲਾਗੂ ਨਾ ਕਰਨ ਤੇ ਸ਼ੰਭੂ ਬਾਰਡਰ ਤੇ ਖਨੌਰੀ ਬਾਰਡਰਾਂ ਤੇ ਮੋਰਚੇ ਤੇ ਲਗਾ ਕੇ ਬੈਠੇ ਕਿਸਾਨਾਂ ਵੱਲੋਂ ਅੱਜ ਪੰਜਾਬ ਬੰਦ ਦਾ ਸੱਦਾ ਦਿੱਤਾ ਗਿਆ ਸੀ। ਇਸ ਤਹਿਤ ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਦੀ ਬਲਾਕ ਇਕਾਈ ਵੱਲੋਂ ਜ਼ਿਲ੍ਹਾ ਪ੍ਰਧਾਨ ਸੁਰਜੀਤ ਸਿੰਘ ਫਤਿਹਗੜ੍ਹ ਭਾਦਸੋਂ ਦੇ ਦਿਸ਼ਾ ਨਿਰਦੇਸ਼ਾਂ ਹੇਠ ਬਲਾਕ ਪ੍ਰਧਾਨ ਹਰਜੀਤ ਸਿੰਘ ਦੀ ਅਗਵਾਈ ਹੇਠ ਕੜਾਕੇ ਦੀ ਠੰਡ ਦੇ ਬਾਵਜੂਦ ਸਥਾਨਕ ਸ਼ਹਿਰ 'ਚ ਲੰਘਦੇ ਬਠਿੰਡਾ ਚੰਡੀਗੜ੍ਹ ਜ਼ੀਰਕਪੁਰ ਹਾਈਵੇ ਉੱਪਰ ਕੱਟ ਦੇ ਨਜ਼ਦੀਕ ਰੋਸ ਮਾਰਚ ਕੀਤਾ ਗਿਆ ਤੇ ਕੇਂਦਰ ਸਰਕਾਰ ਵਿਰੁੱਧ ਨਾਅਰੇਬਾਜ਼ੀ ਕੀਤੀ ਗਈ। ਇਸ ਮੌਕੇ ਤੇ ਜਾਣਕਾਰੀ ਦਿੰਦਿਆਂ ਦੱਸਿਆ ਕਿ ਖਨੌਰੀ ਵਿਖੇ ਜਗਜੀਤ ਸਿੰਘ ਡੱਲੇਵਾਲ ਮਰਨ ਵਰਤ ਤੇ ਬੈਠੇ ਨੇ, ਜਿਸ ਦੇ ਸਿਰ ਧੜ ਦੀ ਬਾਜ਼ੀ ਲਗਾਈ ਹੋਈ ਹੈ। ਉਹਨਾਂ ਕਿਹਾ ਕਿ ਅੱਜ ਸੂਬੇ ਦੀਆਂ ਸਾਰੀਆਂ ਕਿਸਾਨ ਜਥੇਬੰਦੀਆਂ ਵੱਖ-ਵੱਖ ਉੱਪਰ ਮੋਰਚਿਆਂ ਉੱਪਰ ਡਟੀਆਂ ਹੋਈਆਂ ਹਨ। ਅੱਜ ਮੁਕੰਮਲ ਪੰਜਾਬ ਬੰਦ ਨੂੰ ਲੈ ਕੇ ਜਥੇਬੰਦੀ ਕੜਾਕੇ ਦੀ ਠੰਡ ਪਰਵਾਹ ਨਾ ਕਰਦੇ ਹੋਏ ਸ਼ਹਿਰ ਦੇ ਵੱਖ-ਵੱਖ ਥਾਵਾਂ ਉੱਪਰ ਹਾਈਵੇ ਜਾਮ ਕਰਕੇ, ਰੇਲਾਂ ਚੱਕਾ ਜਾਮ ਕਰਕੇ ਰੇਲਵੇ ਟਰੈਕਾਂ ਉੱਪਰ ਵੀ ਮੋਰਚੇ ਲਗਾਏ ਗਏ ਹਨ। ਰਿਪੋਰਟ ਰਾਜ ਖੁਰਮੀ, ਭਵਾਨੀਗੜ੍ਹ। ਚੈਨਲ ਨੂੰ ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰੋ ਜੀ।
ਪੰਜਾਬ ਦੇ ਲੋਕ ਨੇ, ਇਹਨਾਂ ਦਾ ਜਿਹੜਾ ਹੜ੍ਹ ਹੈ ਨਾ, ਇਹ ਥੰਮਿਆ ਨਹੀਂ ਜਾਣਾ।
ਕਿਸਾਨੀ ਮੰਗਾਂ ਮਨਵਾ ਕੇ ਰਹਾਂਗੇ। ਮੋਦੀ ਸਰਕਾਰ ਮੁਰਦਾ।
ਹਾਂਜੀ ਸਰ, ਆਪਣਾ ਨਾਮ ਜੀ?
ਹਰਜੀਤ ਸਿੰਘ ਜੀ।
ਹਰਜੀਤ ਸਿੰਘ ਜੀ, ਧਰਨਾ ਲਗਾਇਆ, ਕਿਸ ਸੰਬੰਧ ਚ ਲਗਾਇਆ ਗਿਆ ਇਹ?
ਇਹ ਜੀ ਜਿਹੜੀਆਂ ਕਿਸਾਨਾਂ ਦੇ ਮੰਗਾਂ ਸਰਕਾਰ ਵੱਲੋਂ ਮੰਨੀਆਂ ਗਈਆਂ ਨੇ, ਉਹਨਾਂ ਨੂੰ ਲਾਗੂ ਕਰਨ ਦੇ ਵਿੱਚ ਜਿਹੜਾ ਕਿ ਖਨੌਰੀ ਵਿਖੇ ਲੰਬੇ ਚਿਰ ਤੋਂ 10 ਮਹੀਨਿਆਂ ਤੋਂ ਧਰਨਾ ਚੱਲ ਰਿਹਾ ਹੈ, ਉਸ ਦੇ ਸੰਬੰਧ ਵਿੱਚ ਸਰਕਾਰ ਜਿਹੜੀ ਪਿੱਠ ਕਰਕੇ ਸੁੱਤੀ ਪਈ ਹੈ, ਉਸ ਨੂੰ ਜਗਾਉਣ ਵਾਸਤੇ ਅੱਜ ਇਹ ਧਰਨਾ ਲੱਗਿਆ।
ਕਿੰਨੇ ਵਜੇ ਤੋਂ ਸਟਾਰਟ ਕਰਿਆ ਤੇ ਕਿੰਨੇ ਵਜੇ ਤੱਕ ਜਾਰੀ ਰਿਹਾ?
ਇਹ ਸਵੇਰੇ 7 ਵਜੇ ਤੋਂ ਚਾਲੂ ਕਰਿਆ ਜੀ, ਸ਼ਾਮ ਦੇ 4 ਵਜੇ ਤੱਕ ਚੱਲਣਾ ਜੀ।
ਕੀ ਕਹਿਣਾ ਚਾਹੁੰਦੇ ਹੋ ਜੀ ਲੋਕਾਂ ਨੂੰ, ਕੀ ਸੁਨੇਹਾ ਦੇਵੋਗੇ?
ਲੋਕਾਂ ਨੂੰ ਸੁਨੇਹਾ ਇਹੀ ਦੇਣਾ ਚਾਹੁੰਦਾ ਜੀ, ਇਹ ਜਿਹੜਾ ਧਰਨਾ ਲਾਇਆ ਹੈ, ਅਸਲ ਇਹਦਾ ਵੱਡਾ ਮਾਇਨਾ ਹੈਗਾ। ਜਿਵੇਂ ਕਿ ਜਗਜੀਤ ਸਿੰਘ ਡੱਲੇਵਾਲ ਅੱਜ ਮਰਨ ਵਰਤ ਤੇ ਬੈਠੇ ਨੇ, ਉਹਨਾਂ ਨੂੰ 34 ਦਿਨ ਹੋ ਗਏ, ਉਹਨਾਂ ਨੇ ਅੰਨ ਦਾ ਦਾਣਾ ਮੂੰਹ ਤੱਕ ਨਹੀਂ ਦਿੱਤਾ। ਸੋ ਭਰਾ ਸਾਰਿਆਂ ਨੂੰ ਇਹੀ ਹੈ, ਜਿੰਨਾ ਵੀ ਅੱਜ ਕਿਸਾਨ ਅੰਦੋਲਨ ਨੂੰ ਲੈ ਕੇ ਆਪਣੀਆਂ ਸਾਰਾ ਬਾਜ਼ਾਰ ਬੰਦ ਹੈ, ਵੱਡੇ ਵੱਡੇ ਟ੍ਰੈਫਿਕ ਬੰਦ ਨੇ, ਬੈਂਕਾਂ ਬੰਦ ਨੇ, ਜਿੰਨੇ ਵੀ ਪਟਵਾਰੀ ਮਹਿਕਮਾ ਬੰਦ ਹੈ, ਤਹਿਸੀਲਾਂ ਬੰਦ ਨੇ, ਇਹ ਸਾਰੇ ਇਸ ਗੱਲ ਦਾ ਸਬੂਤ ਦਿੰਦੇ ਨੇ ਕਿ ਜਗਜੀਤ ਸਿੰਘ ਡੱਲੇਵਾਲ ਦੇ ਜਿਹੜੀ ਉਹਨਾਂ ਦੀ ਸੋਚ ਹੈ, ਉਹ ਬਿਲਕੁਲ ਸਹੀ ਆ, ਅਸੀਂ ਉਹਨਾਂ ਦੇ ਨਾਲ ਖੜੇ ਹਾਂ।
ਪੰਜਾਬ ਸਰਕਾਰ ਵੀ ਸਾਥ ਦੇ ਰਹੀ ਹੈ ਤੁਹਾਡਾ, ਲੱਗਦਾ ਹੈ?
ਬਿਲਕੁਲ, ਬਿਲਕੁਲ, ਜਿਹੜੀ ਪੰਜਾਬ ਸਰਕਾਰ ਹੈ ਉਹਦੀ ਮਿਲੀ ਭੁਗਤ ਹੈ। ਉਹ ਚੱਟੇ ਵੱਟੇ ਨੇ ਜਿਹੜੇ, ਉਹ ਬੀਜੇਪੀ ਸਰਕਾਰ ਦੇ ਨੇ।
ਸਰ, ਆਪਣਾ ਨਾਮ ਜੀ?
ਨਾਮ ਕੀ ਹੈ ਜੀ? ਮੇਰਾ ਨਾਮ ਗੁਰਬਖਸ਼ੀਸ਼ ਸਿੰਘ, ਜ਼ਿਲ੍ਹਾ ਮੀਤ ਪ੍ਰਧਾਨ, ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ।
ਅੱਜ ਧਰਨਾ ਲਗਾਇਆ ਗਿਆ, ਕਿਸ ਸੰਬੰਧ ਵਿੱਚ ਧਰਨਾ ਲਗਾਇਆ ਗਿਆ ਹੈ?
ਇਹ ਧਰਨਾ ਜੀ, ਜਿਹੜਾ ਆਪਾਂ ਨੇ ਪਹਿਲਾਂ ਕਾਲੇ ਕਾਨੂੰਨ ਆਏ ਤੇ 2020 ਚ ਆਪਾਂ ਨੇ ਦਿੱਲੀ ਜਿਹੜਾ ਅੰਦੋਲਨ 13 ਮਹੀਨੇ ਲੜਿਆ ਸੀ, ਸੈਂਟਰ ਸਰਕਾਰ ਨੇ ਆਪਾਂ ਨੂੰ ਤੋਂ ਲਿਖਤੀ ਰੂਪ 'ਚ ਇਹ ਮੰਨਿਆ ਸੀ ਵੀ ਇਹ ਤੁਹਾਡੀ ਐਮਐਸਪੀ ਤੇ ਕਾਨੂੰਨ ਹੈ ਜਿਹੜਾ, ਉਹਤੇ ਅਸੀਂ ਗਰੰਟੀ ਕਾਨੂੰਨ ਬਣਾਵਾਂਗੇ, ਜਿਹੜੇ ਵੀ ਲਖੀਮਪੁਰ ਖੀਰੀ ਦੇ ਦੋਸ਼ੀ ਨੇ ਉਹਨਾਂ ਨੂੰ ਸਜ਼ਾ ਦਿਵਾਵਾਂਗੇ ਤੇ ਜਿਹੜੇ ਪਰਚੇ ਹੋਏ ਤੇ ਕਿਸਾਨਾਂ ਤੇ ਉਹ ਰੱਦ ਕਰਾਵਾਂਗੇ। ਇਹ 12 ਮੰਗਾਂ ਜਿਹੜੀਆਂ ਮੰਨੀਆਂ ਹੋਈਆਂ ਤੀਆਂ, ਉਹਨਾਂ ਨੂੰ ਲਾਗੂ ਕਰਵਾਉਣ ਦੇ ਵਾਸਤੇ 13 ਫਰਵਰੀ ਨੂੰ ਦਿੱਲੀ ਜਾ ਰਹੇ ਤੇ ਉੱਥੇ ਰਸਤੇ 'ਚ ਰੋਕਿਆ ਗਿਆ ਸਰਕਾਰ ਵੱਲੋਂ। ਉਹ ਜਿਹੜੀਆਂ ਮੰਗਾਂ ਨੇ ਲਾਗੂ ਨਹੀਂ ਕੀਤੀਆਂ, ਉਹਨਾਂ ਨੂੰ ਲਾਗੂ ਕਰਾਉਣ ਲਈ ਇਹ ਧਰਨਾ ਜਿਹੜਾ ਅਸੀਂ ਨੇ ਲਾਇਆ ਹੋਇਆ ਹੈ।
ਪੰਜਾਬ ਸਰਕਾਰ ਵੱਲੋਂ ਸਮਰਥਨ ਮਿਲ ਰਿਹਾ ਜਾਂ ਨਹੀਂ ਮਿਲ ਰਿਹਾ?
ਪੰਜਾਬ ਸਰਕਾਰ ਤਾਂ ਸੈਂਟਰ ਸਰਕਾਰ ਦੀ ਕਠਪੁਤਲੀ ਬਣੀ ਹੋਈ ਹੈ। ਉਹ ਸਾਡੀ ਜਿਹੜੀ ਕਿਸਾਨਾਂ ਦੀ ਕੋਈ ਸੁਣ ਨਹੀਂ ਰਹੀ। ਉਹ ਸੈਂਟਰ ਸਰਕਾਰ ਜਿਵੇਂ ਵੀ ਉਹਨਾਂ
ਹਾਂਜੀ ਸਰ, ਆਪਣਾ ਨਾਮ ਜੀ?
ਲਾਲੀ ਸਕਰੌਦੀ ਜੀ।
ਅੱਜ ਧਰਨਾ ਲਗਾਇਆ ਗਿਆ, ਕਿਸ ਸੰਬੰਧ ਵਿੱਚ ਧਰਨਾ ਲਗਾਇਆ ਗਿਆ ਹੈ?
ਦੇਖੋ, ਸਾਡੇ ਕਿਸਾਨਾਂ ਦੀਆਂ ਮੰਗਾਂ ਨੇ ਜਿਹੜੀਆਂ, ਜਿਨ੍ਹਾਂ ਨੂੰ ਲੈ ਕੇ ਡੱਲੇਵਾਲ ਸਾਹਿਬ 35 ਦਿਨਾਂ ਤੋਂ ਲਗਾਤਾਰ ਭੁੱਖ ਹੜਤਾਲ ਤੇ ਬੈਠੇ ਨੇ ਤੇ ਕਿਸੇ ਵੀ ਸੈਂਟਰ ਸਰਕਾਰ ਦਾ ਕੋਈ ਨੁਮਾਇੰਦਾ, ਕੋਈ ਖੇਤੀਬਾੜੀ ਮੰਤਰੀ ਆ ਕੇ ਡੱਲੇਵਾਲ ਸਾਹਿਬ ਦਾ ਨਾ ਕੋਈ ਪਤਾ ਲਿਆ, ਨਾ ਕੋਈ ਉਹਨਾਂ ਨੂੰ ਭਰੋਸਾ ਦਵਾਇਆ ਵੀ ਡੱਲੇਵਾਲ ਸਾਹਿਬ, ਤੁਸੀਂ ਆਪਣਾ ਮਰਨ ਵਰਤ ਆ ਜੋ ਖਤਮ ਕਰ ਦਿਓ। ਅੱਜ ਮੋਦੀ ਨੇ ਸਾਡੇ ਨਾਲ ਉਹ ਕੀਤਾ ਜੋ ਕਿਸੇ ਟਾਈਮ ਸਾਡੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨਾਲ ਔਰੰਗਜ਼ੇਬ ਨੇ ਕੀਤਾ ਸੀ, ਜੋ ਕਸਮਾਂ ਖਾ ਕੇ ਔਰੰਗਜ਼ੇਬ ਮੁੱਕਰ ਗਿਆ ਸੀ, ਤੇ ਅੱਜ ਸਾਡੇ ਕਿਸਾਨਾਂ ਨਾਲ ਵੀ ਉਸੇ ਤਰ੍ਹਾਂ ਹੋਇਆ। ਮੋਦੀ ਨੇ ਕਸਮਾਂ ਖਾ ਕੇ ਵੀ ਸਾਡਾ ਜਿਹੜਾ ਉਸ ਟਾਈਮ ਦਿੱਲੀ ਧਰਨਾ ਸੀ ਚੁਕਾ ਕੇ ਸਾਰੀਆਂ ਜਿਹੜੀਆਂ ਮੰਗਾਂ ਮੰਨ ਲਈਆਂ ਸੀ ਉਸ ਟਾਈਮ, ਪਰ ਅੱਜ ਸਾਨੂੰ ਇੱਥੇ ਜਿਹੜੀ ਪੰਜਾਬ ਸਰਕਾਰ ਨੂੰ ਚਿੱਠੀਆਂ ਭੇਜਤੀਆਂ ਵੀ ਜਿਹੜੀ ਫਸਲ ਹੈ, ਜਿਵੇਂ ਹੋਰਨਾਂ ਸਟੇਟਾਂ ਦੇ ਵਿੱਚ ਬਿਨਾਂ ਐਮਐਸਪੀ ਤੋਂ ਵਿਕਦੀਆਂ ਨੇ, ਵੀ ਪੰਜਾਬ ਨੂੰ ਵੀ ਉਸੇ ਸਟੇਟਾਂ ਵਾਂਗ ਫਸਲ ਆ ਜਿਹੜੀ ਵਿਕਰੀ ਹੋਊਗੀ। ਤੇ
ਪੰਜਾਬ ਸਰਕਾਰ ਵੱਲੋਂ ਸਮਰਥਨ ਦਿਆ ਜਾ ਰਿਹਾ ਹੈ ਕਿ ਨਹੀਂ ਦੇ ਰਿਹਾ?
ਦੇਖੋ, ਪੰਜਾਬ ਸਰਕਾਰ ਵੱਲੋਂ ਤਾਂ ਤਾਂ ਸਮਰਥਨ ਮੰਨੀਏ ਜੇ ਉਹਨਾਂ ਦੇ ਜਿੰਨੇ 92 95 ਐਮਐਲਏ ਨੇ, ਸਾਰੇ ਮੁੱਖ ਮੰਤਰੀ ਨਾਲ ਲਿਜਾ ਕੇ ਦਿੱਲੀ ਜਾ ਕੇ ਬੈਠੇ, ਫਿਰ ਮੰਨਿਆ ਜਾਵੇ।
ਨਹੀਂ, ਜਿਸ ਤਰ੍ਹਾਂ ਲੱਗਦਾ ਨਹੀਂ ਵੀ ਅੱਜ ਪੰਜਾਬ ਸਰਕਾਰ ਵੱਲੋਂ ਸਮਰਥਨ ਦਿਆ ਜਾ ਰਿਹਾ ਹੈ, ਅਦਾਰੇ ਬੰਦ ਨੇ, ਜਿਵੇਂ ਸਕੂਲ ਹੋ ਗਏ ਜੀ, ਮੰਨ ਲਓ ਹਸਪਤਾਲ, ਸਰਕਾਰੀ ਬੱਸਾਂ ਬੰਦ ਨੇ।
ਦੇਖੋ, ਠੀਕ ਹੈ, ਵਧੀਆ ਗੱਲ ਆ, ਪਰ ਵੱਡਾ ਪ੍ਰੈਸ਼ਰ ਜੇ ਪਾਉਣਾ ਸਰਕਾਰ ਦਿਲੋਂ ਹਮਦਰਦੀ ਆ ਤਾਂ ਆਪਦੇ ਸਣੇ ਮੁੱਖ ਮੰਤਰੀ ਲੈ ਕੇ 92 95 ਜਿੰਨੇ ਐਮਐਲਏ ਨੇ, ਸਾਰੇ ਉੱਥੇ ਦਿੱਲੀ ਜਾ ਕੇ ਪਾਰਲੀਮੈਂਟ ਦੇ ਬਾਹਰ, ਜੰਤਰ ਮੰਤਰ ਦੇ ਬਾਹਰ ਬੈਠਣ, ਪੰਜਾਬ ਗੌਰਮੈਂਟ ਦਾ ਇੱਕ ਵੱਡਾ ਦਬਕਾ ਬਣੂਗਾ। ਉਹ ਇਹ ਚਾਹੀਦਾ ਇਹਨਾਂ ਨੂੰ, ਜੇ ਪੰਜਾਬ ਸਰਕਾਰ ਕਿਸਾਨਾਂ ਦੇ ਨਾਲ ਆ ਤਾਂ ਇਸ ਤਰ੍ਹਾਂ ਇੱਕ ਵੱਡਾ ਪ੍ਰਦਰਸ਼ਨ ਕਰਨਾ ਪਊਗਾ, ਜਿਵੇਂ ਅੱਜ ਕਿਸਾਨਾਂ ਦਾ ਭਾਰਤ, ਸੌਰੀ, ਪੰਜਾਬ ਬੰਦ ਦਾ ਇੱਕ ਸਫਲ ਹੋਇਆ। ਪੂਰੇ ਪੰਜਾਬ ਦੇ ਵਿੱਚ ਸਰਕਾਰ ਨੇ ਸਹਿਯੋਗ ਦਿੱਤਾ, ਲੋਕਾਂ ਨੇ, ਦੁਕਾਨਦਾਰਾਂ ਨੇ ਸਹਿਯੋਗ ਦਿੱਤਾ, ਤੇ ਇਸ ਕਰਕੇ ਆਪਾਂ ਇਹ ਆ ਜਿਹੜਾ ਇਹ ਜਿੱਤ ਦੇ ਨੇੜੇ ਆ।